ਸਾਰਾ ਮੋਰਚਾ ਖੜਾ, ਕੱਲਾ ਰੁਲਦੂ ਨਹੀਂ ਖੜਾ, ਸਾਰਾ ਮੋਰਚਾ ਖੜਾ। ਜਿੰਨਾ ਚਿਰ ਰਿਹਾ ਨਹੀਂ ਹੁੰਦਾ ਟਿਕ ਕੇ ਨਹੀਂ ਬੈਠਾਂਗੇ। ਜਦੋਂ ਲੋਕਾਂ ਦਾ ਇਕੱਠ ਘਟਣ ਲੱਗਿਆ ਉਦੋਂ ਕਿੱਲੀ ਅਸੀਂ ਕੱਸ ਦਾਂਗੇ, ਤੂੰ ਚਿੰਤਾ ਨਾ ਕਰ। ਜਿੱਦੇ ਫਰੌਤੀ ਮੰਗੀ ਸੀ ਉੱਤੇ ਪਰਚਾ ਦਰਜ ਕਰ ਦਿੰਦੇ, ਜਿੱਦੇ ਚੈਨੀ ਲਾਹੀ ਦੀ ਉਹ ਕਹਿੰਦੇ ਸਾਲ ਹੋ ਗਿਆ, ਉੱਤੇ ਪਰਚਾ ਦਰਜ ਕਰ ਦਿੰਦੇ। ਪਰਚਾ ਦਰਜ ਕਦੋਂ ਕਰਦੇ ਨੇ? ਜਦੋਂ ਸਰਕਾਰ ਦੇ ਪ੍ਰਸ਼ਾਸਨ ਦੇ ਪਰਦੇ ਜ਼ਾਹਰ ਕਰਦੇ ਆ। ਉਹ ਰੁਲਦੂ ਤੇ ਵੀ ਕਰ ਦੇਣਗੇ। ਭਗਵੰਤ ਵੀ ਡਰਦਾ ਵੀ ਮੈਨੂੰ ਨਾ ਫਸਾ ਲੇ ਸੈਂਟਰ। ਹੁਣ ਕੇਜਰੀ ਦੇ ਇਸ਼ਾਰੇ ਤੇ ਨਹੀਂ ਚੱਲਦਾ ਭਗਵੰਤ, ਮੁੱਖ ਮੰਤਰੀ ਸੈਂਟਰ ਦੇ ਇਸ਼ਾਰਿਆਂ ਤੇ ਚੱਲ ਰਿਹਾ ਵੀ ਤੂੰ ਆਹ ਕੰਮ ਕਰਾ, ਤੂੰ ਆਹ ਬੰਦੇ ਨੂੰ ਫੜ, ਤੂੰ ਆਹ ਬੰਦੇ ਨੂੰ।
ਲੱਗਦਾ ਗਿਆ ਕੁਝ ਕਰ ਸਕਦਾ? ਤੁਹਾਡੇ ਨਾਲ ਵੀ ਕਿਸਾਨੀ ਅੰਦੋਲਨ ਵੇਲੇ ਫਿਰਦੇ ਰਹੇ ਨੇ।
ਬਿਲਕੁਲ ਨਾ, ਬਿਲਕੁਲ ਨਹੀਂ, ਉਹਨਾਂ ਨੂੰ ਸਰਾਸਰ ਗਲਤ। ਨਹੀਂ ਨਹੀਂ ਨਹੀਂ, ਜੇ ਕੋਈ ਕਿਸੇ ਪੈਸੇ ਮੜਵਾ ਤੇ ਉਹ ਪੰਜ ਦਸ ਹਜ਼ਾਰ ਉਹ ਬੰਦਾ ਫੰਡ ਦੇ ਜਾਂਦਾ, ਦੂਜੇ ਤੋਂ ਕਿਉਂ ਲਵਾਂਗੇ?
ਭਾਨੇ ਸਿੱਧੂ ਦੇ ਹੱਕ ਦੇ ਵਿੱਚ ਪਿੰਡ ਕੋਟਦੁੰਨੇ ਦੇ ਵਿੱਚ ਵੱਡਾ ਇਕੱਠ ਹੋਇਆ ਆ। ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਪਹੁੰਚੇ ਨੇ। ਪ੍ਰਧਾਨ ਸਾਹਿਬ, ਕਿਵੇਂ ਦੇਖਦੇ ਹੋ? ਕਹਿੰਦੇ ਨੇ ਕਿ ਚੈਨੀਆਂ ਵੀ ਭਾਨਾ ਸਿੱਧੂ ਨੇ ਖੋਹ ਲਈਆਂ, ਦਸ ਹਜ਼ਾਰ ਦੀ ਫਰੌਤੀ ਵੀ ਭਾਨੇ ਨੇ ਮੰਗ ਲਈ, ਬੈਕ ਟੂ ਬੈਕ ਤਿੰਨ ਪਰਚੇ ਕਰਤੇ, ਕਹਿੰਦੇ ਬਲੈਕਮੇਲਰ ਆ ਭਾਨਾ।
ਕੀ ਆਹ ਤਿੰਨ ਚਾਰ ਦਿਨਾਂ 'ਚ ਹੀ ਚੈਨੀ ਲਾਹੀ ਹੈ ਜਾਂ ਫਰੌਤੀਆਂ ਮੰਗੀਆਂ?
ਹਾਂ ਹਾਂ
ਜਿੱਦੇ ਫਰੌਤੀ ਮੰਗੀ ਸੀ ਉੱਤੇ ਪਰਚਾ ਦਰਜ ਕਰ ਦਿੰਦੇ, ਜਿੱਦੇ ਚੈਨੀ ਲਾਹੀ ਦੀ ਉਹ ਕਹਿੰਦੇ ਸਾਲ ਹੋ ਗਿਆ, ਉੱਤੇ ਪਰਚਾ ਦਰਜ ਕਰ ਦਿੰਦੇ। ਪਰਚਾ ਦਰਜ ਕਦੋਂ ਕਰਦੇ ਨੇ? ਜਦੋਂ ਸਰਕਾਰ ਦੇ ਪ੍ਰਸ਼ਾਸਨ ਦੇ ਪਰਦੇ ਜ਼ਾਹਰ ਕਰਦੇ ਆ। ਉਹ ਰੁਲਦੂ ਤੇ ਵੀ ਕਰ ਦੇਣਗੇ ਵੀ ਸਾਡੇ ਆ ਪਰਦੇ ਜ਼ਾਹਰ ਕਰ ਦੇਗਾ। ਮੈਂ ਸਰਕਾਰ ਦੀ ਨਿੰਦਿਆ ਕਰਦਾ, ਮੋਰਚਾ ਸਾਡਾ ਨਾਲ ਹੈ। ਕੱਲ ਮੀਟਿੰਗ ਦੇ ਵਿੱਚ ਲੁਧਿਆਣੇ ਮੀਟਿੰਗ ਦੀ ਬਾ ਕਹਿੰਦੇ ਪਾਸ ਹੋ ਗਿਆ ਤੇ ਜਿੰਨਾ ਚਿਰ ਰਿਹਾ ਨਹੀਂ ਹੁੰਦਾ ਘਰੇ ਟਿਕ ਕੇ ਨਹੀਂ ਬੈਠਾਂਗੇ। ਜਦੋਂ ਵੀ ਕਮੇਟੀ ਸੱਦੂਗੀ ਆਪਦੀ ਫੋਰਸ ਲੈ ਕੇ ਆਪ ਤੁਰਤ ਆਵਾਂਗੇ।
ਪਰ ਐਡਾ ਡਰ ਕੀ ਹੋ ਗਿਆ ਭਾਨੇ ਸਿੱਧੂ ਤੋਂ? ਇੰਨਾ ਡਰ ਕੀ ਹੋ ਗਿਆ ਕਿ ਜਿਵੇਂ ਅੱਜ ਲੱਖਾਂ ਲੋਕ ਲੋਕ ਜਿਹੜੇ ਹਜ਼ਾਰਾਂ ਇਕੱਠੇ ਹੋਏ ਨੇ, ਪਰ ਸਰਕਾਰ ਨੂੰ ਭਾਨੇ ਨੂੰ ਡਰ ਕੀ ਹੋ ਗਿਆ? ਜਿਵੇਂ ਤੁਸੀਂ ਗੱਲ ਕਰਿਓ ਕਿ ਹੁਣ ਕਿਹੜਾ ਚੈਨੀਆਂ ਲਾ ਲੀਆਂ ਜਾਂ ਹੁਣ ਬਲੈਕਮੇਲ ਕਰਤਾ, ਤਾਂ ਡਰ ਕਿਹੜੀ ਗੱਲ ਦਾ ਡਰ ਹੈ? ਕਿਉਂ ਅੰਦਰ ਰੱਖਿਆ ਜਾ ਰਿਹਾ? ਐਡਾ ਕਿੱਡਾ ਕਾ?
ਇਹ ਮੈਨੂੰ ਐਂ ਲੱਗਦਾ ਹੈਗਾ ਮੁੱਖ ਮੰਤਰੀ ਸੈਂਟਰ ਸਰਕਾਰ ਦੇ ਇਸ਼ਾਰਿਆਂ ਤੇ ਚੱਲਦਾ। ਕਿਵੇਂ ਚੱਲਦਾ ਇਹ? ਆਪਾਂ ਕਹਿ ਦਈਏ ਜੱਟਾਂ ਚੋਂ ਹੈ, ਇੱਕ ਜੱਟ ਫੜ ਕੇ ਅੰਦਰ ਬੰਦ ਕਰਤਾ, ਕਰਤਾ ਨਾ ਕਰਤਾ, ਆਪਾਂ ਸਾਰੇ ਜੱਟ ਇਕੱਠੇ ਹੋ ਜਾਂਗੇ। ਹੋ ਗਏ ਇਕੱਠੇ ਹੋ ਗਏ ਵੀ ਸਾਡਾ ਭਾਨਾ ਫੜ ਲਿਆ, ਭਾਨਾ ਫੜ ਲਿਆ। ਇੱਕ ਪਾਸੇ ਰੰਗਰੇਟਾ ਫੜ ਲਿਆ, ਉਹ ਮਜ਼ਦੂਰਾਂ ਚੋਂ ਹੈ, ਇੱਕ ਪਾਸੇ ਉਹ ਇਕੱਠੇ ਕਰ ਲੈਣਗੇ। ਭਾਰਤੀ ਜਨਤਾ ਪਾਰਟੀ ਮਜ਼ਦੂਰਾਂ ਨੂੰ ਅੱਡ ਕੱਢ ਕੇ ਜੱਟਾਂ ਤੋਂ ਮੈਂ ਉਹਦੀ ਵੋਟ ਬਣਾ ਲਾਂ, ਮੰਡੀ ਦੇ ਸ਼ਾਹੂਕਾਰਾਂ ਨੂੰ ਰਲਾ ਲਾਂ ਤੇ ਇਹਨਾਂ ਨੂੰ ਮਤਲਬ ਮਜ਼ਦੂਰਾਂ ਨੂੰ ਰਲਾ ਲਾਂ, ਉਹ ਕਰਕੇ ਜੱਟਾਂ ਦੀ ਵੋਟ ਇੱਕ ਪਾਸੇ ਰਹਿ ਜੇ, ਸੈਂਟਰ ਕਹਿੰਦੀ ਸਾਡਾ ਫਾਇਦਾ ਹੋ ਜੇ। ਮੁੱਖ ਮੰਤਰੀ ਸੈਂਟਰ ਦੇ ਇਸ਼ਾਰਿਆਂ ਤੇ ਚੱਲ ਰਿਹਾ ਵੀ ਤੂੰ ਆਹ ਕੰਮ ਕਰਾ, ਤੂੰ ਆਹ ਬੰਦੇ ਨੂੰ ਫੜ, ਤੂੰ ਆਹ ਬੰਦੇ ਨੂੰ। ਹੁਣ ਰੰਗਰੇਟਾ ਡਾਕਟਰ ਕੱਲ ਫੜਿਆ, ਉਹਦੇ ਦਾ ਕਿਉਂ ਨਾ ਫੜਿਆ? ਜਿੱਦੇ ਪਹਿਲੀ ਵੀਡੀਓ ਪਾਈ ਸੀ ਕਿਸੇ ਜਾਤ ਨੂੰ ਕਿਸੇ ਧਰਮ ਨੂੰ ਗਾਲਾਂ ਕੱਢੀਆਂ ਸੀਗਾ, ਉਹਦੇ ਉਹਨੂੰ ਫੜ ਲੈਣਾ ਸੀਗਾ। ਭਾਨੇ ਨੇ ਜਿੱਦੇ ਚੈਨੀ ਲਾਹੀ ਦੀ ਉਹਦੇ ਫੜ ਲਾਂਦੇ। ਇਹ ਇੱਕ ਆਪਦੀ ਰਾਜਨੀਤੀ ਕਰ ਰਹੇ ਨੇ। ਅਸੀਂ ਸਮਝਣਾ ਚੱਲਾਂਗੇ ਨਾ ਅਸੀਂ ਧਰਮ ਦੇ ਨਾਂ ਤੇ ਲੜਨਾ, ਨਾ ਜਾਤ ਦੇ ਨਾਂ ਤੇ ਲੜਨਾ। ਅਸੀਂ ਦੋ ਜਮਾਤਾਂ, ਇੱਕ ਜਮਾਤ ਲੁੱਟੀ ਜਾ ਰਹੀ ਹੈ, ਇੱਕ ਜਮਾਤ ਲੁੱਟਦੀ ਹੈ, ਇੱਕ ਲੁੱਟੀ ਜਾ ਰਹੀ ਹੈ। ਜਿਹੜੇ ਅਸੀਂ ਲੁੱਟੀ ਜਾ ਰਹੇ ਹਾਂ ਅਸੀਂ ਬਾਨਵੇਂ ਪਰਸੈਂਟ ਆ, ਜਿਹੜੀ ਜਮਾਤ ਲੁੱਟਦੀ ਆ ਉਹ ਅੱਠ ਪਰਸੈਂਟ ਹੈ। ਅਸੀਂ ਜਮਾਤੀ ਲਾਈਨ ਕੱਢਾਂਗੇ, ਅਸੀਂ ਧਰਮ ਦੇ ਨਾਂ ਤੇ ਨਹੀਂ ਲੜਾਵਾਂਗੇ। ਅਸੀਂ ਮਜ਼ਦੂਰਾਂ ਨੂੰ ਵੀ ਨਾਲ ਰੱਖਾਂਗੇ, ਅਸੀਂ ਕਿਸਾਨਾਂ ਨੂੰ ਵੀ ਨਾਲ ਰੱਖਾਂਗੇ, ਅਸੀਂ ਗਰੀਬ ਸ਼ਾਹੂਕਾਰਾਂ ਨੂੰ ਵੀ ਨਾਲ ਰੱਖਾਂਗੇ, ਅਸੀਂ ਮੁਲਾਜ਼ਮ ਨੂੰ ਵੀ ਨਾਲ ਰੱਖਾਂਗੇ। ਅਸੀਂ ਜਮਾਤੀ ਲੜਾਈ ਲੜਾਂਗੇ।
ਇਹ ਕੀ ਲੱਗ ਰਿਹਾ ਹੈਗਾ, ਮਤਲਬ ਜਿਹੜੇ ਪਰਚੇ ਦਰਜ ਹੋਣੇ, ਤੁਸੀਂ ਕਿਹਾ ਵੀ ਇਹ ਸੈਂਟਰ ਦੀ ਚਾਲ ਹੋ ਸਕਦੀ ਹੈ, ਪਰ ਭਗਵੰਤ ਮਾਨ ਆਪਦੇ ਲਈ ਇਸ ਤਰੀਕੇ ਦੇ ਆਪਦੇ ਖਿਲਾਫ ਇਕੱਠ ਕਿਉਂ ਇਕੱਠੇ ਕਰੂਗਾ? ਉਹਨੂੰ ਵੀ ਤਾਂ ਪਤਾ ਹੀ ਹੈ ਕਿ ਜੇ ਐਂ ਵਿਰੋਧ ਉੱਠਦਾ ਤਾਂ ਮੇਰੀ ਸਰਕਾਰ ਨੂੰ ਵੀ ਖਤਰਾ ਹੈ।
ਜਦੋਂ ਸੈਂਟਰ ਨਾਲ ਮਿਲ ਕੇ ਚੱਲਣਾ ਹੋਵੇ ਤਾਂ ਐ- ਐਡੀ ਛਾਪਾ ਭਗਵੰਤ ਦੀ ਮਾਰ ਸਕਦੀ ਹੈ। ਜਿਵੇਂ ਨਿਤੀਸ਼ ਨੂੰ ਡਰਾ ਡਰਾ ਲਿਆ ਬਿਹਾਰ ਦੇ ਵਿੱਚ ਵੀ ਪੁੱਤ ਸਾਡੇ ਕੰਨੀ ਆਉਣਾ ਹੈ ਕਿ ਆਉਂਦਾ ਨਹੀਂਗਾ, ਜਰਕ ਨੇ ਪਛਾਲ ਮਾਰ ਕੇ ਲਾਲੂ ਪ੍ਰਸਾਦ ਦੂਜੇ ਪਾਸੇ ਵਗ ਗਿਆ, ਜਿਹੜਾ ਕਹਿੰਦੇ ਮੈਂ ਇਦੋਂ ਮੁੜ ਕੇ ਭਾਰਤੀ ਜਨਤਾ ਪਾਰਟੀ ਨਾਲ ਲੜਦਾ। ਹੋਰ ਕਈ ਸਟੇਟਾਂ ਦੇ ਈਟੀ ਛਾਪੇ ਮਾਰੀ ਜਾਂਦੀ ਹੈ। ਐਵੇਂ ਜੋ ਕਰੇ ਭਗਵੰਤ ਵੀ ਡਰਦਾ ਹੈ ਵੀ ਮੈਨੂੰ ਨਾ ਫਸਾ ਲੇ ਸੈਂਟਰ। ਹੁਣ ਕੇਜਰੀ ਦੇ ਇਸ਼ਾਰੇ ਤੇ ਨਹੀਂ ਚੱਲਦਾ ਭਗਵੰਤ, ਹੁਣ ਸੈਂਟਰ ਸਰਕਾਰ ਦੇ ਇਸ਼ਾਰੇ ਤੇ ਚੱਲਦਾ ਵੀ ਪੰਜਾਬ 'ਚ ਕਾ ਪਾੜਾ ਪਾ ਦਿਓ, ਕਿਸਾਨਾਂ ਮਜ਼ਦੂਰਾਂ ਦਾ ਪਾੜਾ ਪਾ ਦਿਓ। ਇਹ ਇੱਕ ਤਰੀਕਾ ਹੈ, ਬਹੁਤ ਵਧੀਆ ਰਾਜਨੀਤਿਕ ਤਰੀਕਾ ਹੈ। ਅਸੀਂ ਇਹ ਨਹੀਂ ਚੱਲਣ ਦੇਵਾਂਗੇ, ਅਸੀਂ ਕਿਸਾਨਾਂ ਮਜ਼ਦੂਰਾਂ ਨੂੰ ਇਕੱਠੇ ਰੱਖਾਂਗੇ।
ਪਰ ਇੱਕ ਗੱਲ, ਕੁ- ਕੁਝ ਲੋਕ ਜਿਹੜੇ ਨੇ ਉਹ ਇਹ ਵੀ ਕਹਿੰਦੇ ਨੇ ਕਿ ਭਾਨਾ ਸਿੱਧੂ ਬੋਲੀ ਜਿਹੜੀ ਆ ਉਹ ਬਹੁਤ ਗਲਤ ਆ, ਬੋਲਦਾ ਬਹੁਤ ਗਲਤ ਆ। ਜਿਵੇਂ ਪ- ਪ- ਭਗਵੰਤ ਸਿੰਘ ਮਾਨ ਮੌਜੂਦਾ ਮੁੱਖ ਮੰਤਰੀ ਨੇ, ਉਹਨਾਂ ਨੂੰ ਵੀ ਉਹਨਾਂ ਦੇ ਨਾਮ ਦੇ ਨਾਲ ਬੜੇ ਅ, ਬੜੇ ਤਰ੍ਹਾਂ ਦੇ ਨਾਲ ਬੋਲਿਆ ਜਾਂਦਾ ਹੈ ਪ- ਭਾਨੇ ਸਿੱਧੂ ਵੱਲੋਂ। ਬਾਕੀ ਹੋਰ ਵੀ ਕਹਿੰਦੇ ਕਿ ਬੋਲਬਾਣੀ ਜਿਹੜੀ ਆ ਬਹੁਤ ਗਲਤ ਆ, ਬੋਲਬਾਣੀ ਕਰਕੇ ਆਹ ਚੀਜ਼ ਹੋਈ ਆ।
ਬੋਲਬਾਣੀ ਨਾਲ ਕੁਝ ਨਹੀਂ ਹੁੰਦਾ। ਅਸੀਂ ਰਾਜਨੀਤਿਕ ਲੋਕਾਂ ਨੂੰ ਰੋਜ਼ ਗਾਲਾਂ ਕੱਢਦੇ ਹਾਂ, ਅਸੀਂ ਜਾਗਦੇ ਕੱਢਣੀਆਂ ਕੱਢਣੀਆਂ, ਸੁੱਤੇ ਪਏ ਵੀ ਕੱਢਦੇ ਹਾਂ, ਕੱਢਦੇ ਨਹੀਂ ਤੁਹਾਡੇ ਸਾਹਮਣੇ। ਅ, ਦੋ ਸਾਲ ਦਿੱਲੀ ਲਾ ਕੇ ਆਏ ਆ। ਮਤਲਬ ਜੇ ਜਾਣ ਕੇ ਰਾਜਨੀਤੀ ਕਰ ਰਹੇ ਨੇ, ਗਾਲਾਂ ਗੂਲਾਂ ਨਾਲ ਇਹਨਾਂ ਨੂੰ ਕੁਝ ਨਹੀਂ ਹੁੰਦਾ ਹੁੰਦਾ ਰਾਜਨੀਤਿਕ ਲੋਕਾਂ ਨੂੰ। ਮਤਲਬ ਇੱਕ ਬਿਉਂਤ ਖੇਡੀ ਹੋਈ ਆ ਪੂਰੀ ਤਰੀਕੇ ਨਾਲ। ਭਗਵੰਤ ਨੂੰ ਇਸ ਗੱਲ ਤੋਂ ਸਿਆਣਾ ਹੋਣਾ ਚਾਹੀਦਾ, ਇਹਨੂੰ ਰਿਹਾ ਕਰ ਦੇ। ਹੈਂ, ਮੈਂ ਕੋਈ ਐਡਾ ਖੁਸ਼ ਨਹੀਂ ਵੀ ਡਾਕਟਰ ਫੜ ਲਿਆ, ਮੈਂ ਨਹੀਂ ਖੁਸ਼, ਮੈਂ ਕਿਸੇ ਨੂੰ ਫੜੇ ਤੇ ਖੁਸ਼ ਨਹੀਂ ਹੈਗਾ। ਨਾ ਸਿੱਧੂ ਫੜ ਲਿਆ ਉਹ ਵੀ ਗਲਤ ਕਰਿਆ, ਜੇ ਡਾਕਟਰ ਨੂੰ ਫਸਾਉਂਦੇ ਗਲਤ ਹੈ। ਹਾਂ, ਜਿੱਦੇ ਪਹਿਲਾਂ ਬੋਲਿਆ ਬੰਦੇ ਨੂੰ ਕੋਈ ਵੀ ਜੇ ਤੂੰ ਮੁੜ ਕੇ ਵੀਡੀਓ ਪਾਈ ਆ ਚਿੱਤ ਨੂੰ ਸੋਚ ਲੈ, ਕਹਿ ਸਕਦੀ ਹੈ ਸਰਕਾਰ। ਜੇ ਬਹਾਨਾ ਮਾੜਾ ਮੋਟਾ ਬੋਲ ਵੀ ਗਿਆ, ਸੱਦ ਕੇ ਪ੍ਰਸ਼ਾਸਨ ਕਹਿ ਸਕਦਾ ਵੀ ਭਾਈ ਤੁਸੀਂ ਠੀਕ ਬੋਲਿਆ ਕਰ, ਬੰਦਾ ਲੱਗ ਜਾਂਦਾ ਬੋਲਣ, ਹੌਲੀ ਹੌਲੀ ਘਸ ਕੇ ਲੀਡਰ ਬਣਦਾ। ਨੌਜਵਾਨ ਨੇ, ਨੌਜਵਾਨ ਤੋਂ ਕਿਤੇ ਤੱਤਾ ਬੋਲਿਆ ਜਾਂਦਾ ਹੈਗਾ, ਕੀ ਫਰਕ ਪੈ ਗਿਆ ਜੇ ਬੋਲਤਾ? ਫਿਰ ਬੋਲਿਆ ਕੱਢੀ ਗਾਲ ਹੈ, ਮਤਲਬ ਜ਼ੋਰ ਲਾਉਂਦੇ ਵੀ ਚੈਨੀ ਚੋਰੀ ਕਰ ਲਈ, ਫਿਰ ਤਾਂ ਗਾਲ ਦਾ ਕੇਸ ਪਾਉਣ, ਚੈ- ਚੈਨੀ ਦਾ ਕਿਉਂ ਪਾਉਂਦੇ ਨੇ?
ਇਹ ਜਿਸ ਤਰੀਕੇ ਨਾਲ ਤੁਹਾਨੂੰ ਲੱਗਦਾ ਵੀ ਦਸ ਹਜ਼ਾਰ ਦਾ ਪਰਚਾ, ਚੈਨੀ ਦਾ ਪਰਚਾ, ਤੇ ਕੀ ਕੀ ਅੱਗੇ ਕਿਸੇ ਹੋਰ ਆਗੂਆਂ ਤੇ ਪੁਰਾਣੇ ਸਮੇਂ 'ਚ ਇਸ ਤਰੀਕੇ ਦੇ ਪਰਚੇ ਪਏ ਹੈਗੇ, ਛੋਟੇ ਛੋਟੇ ਪਰਚੇ ਬਦਨਾਮ ਕਰ?
ਮੇਰਾ ਖਿਆਲ ਆ ਪੈਸੇ ਤਾਂ ਅਸੀਂ ਵੀ ਮੁੜਵਾਉਂਦੇ ਆ, ਜਿਹੜੇ ਬੰਦੇ ਦੇ ਪੈਸੇ ਮੁੜਵਾਉਂਦੇ ਆ ਉਹ ਸਾਨੂੰ ਫੰਡ ਵੀ ਦੇ ਕੇ ਜਾਂਦਾ, ਆਪ ਹੀ ਦੇ ਕੇ ਜਾਂਦਾ, ਕਹਿਣ ਦੀ ਲੋੜ ਨਹੀਂ ਪੈਂਦੀ। ਮਤਲਬ ਕੋਈ ਆਏ ਭਾਨੇ ਨੇ ਪੈਸੇ ਨਹੀਂ ਲਏ, ਨਾ ਲੈਣੇ ਨੇ ਨਾ ਲਏ ਨੇ, ਇਹ ਗਲਤ ਹੈ ਪਰਚਾ, ਸਰਾਸਰ ਗਲਤ ਹੈ, ਉਹਨੂੰ ਰਿਹਾ ਕਰ ਦੇਣਾ ਚਾਹੀਦਾ।
ਰਿਹਾ ਕਰ ਦੇਣਾ ਚਾਹੀਦਾ। ਇਹ ਜਿਵੇਂ ਅਹ, ਕਈ ਬੰਦੇ ਪੈਰੋਲ ਤੇ ਆਏ ਆ ਇੱਥੇ, ਜਿਨ੍ਹਾਂ ਦੇ ਉੱਤੇ ਵੱਡੇ ਵੱਡੇ ਇਲਜ਼ਾਮ ਹੈ, ਉਹਨਾਂ ਬਾਰੇ ਹੀ ਕਹੋਗੇ?
ਦੇਖੋ, ਜਿਹੜੇ ਦਾ ਕੁਰਬਾਨੀ ਵਾਲੇ ਲੋਕ ਨੇ, ਉਹ ਚਾਹੇ ਹਿੰਦੂ ਹੋਣ ਚਾਹੇ ਸਿੱਖ ਹੋਣ, ਬੁੱਧੀਜੀਵੀ ਅੰਦਰ ਬੈਠੇ ਨੇ, ਚਾਹੇ ਮੁਸਲਮਾਨ ਹੋਣ, ਉਹ ਤਾਂ ਅੰਦਰ ਬੈਠੇ ਨੇ। ਮੈਂ ਬਾਰ-ਬਾਰ ਕੀ ਕਹਾਂ, ਮੈਂ ਜਿਹੜੀ ਗੱਲ ਕਹਿ ਗਿਆ ਆਪਦੀ, ਜਿਹੜੇ ਬਲਾਤਕਾਰੀਏ ਨੇ ਉਹਨਾਂ ਨੂੰ ਭਾਈ ਇੱਥੇ ਛੁੱਟੀਆਂ ਦਿੱਤੀਆਂ ਜਾ ਰਹੀਆਂ, ਆ ਰਹੇ ਨੇ।
ਭਾਨਾ ਸਿੱਧੂ ਤੁਹਾਡੇ ਨਾਲ ਵੀ ਰਿਹਾ, ਲੱਗਦਾ ਗਿਆ ਕੁਝ ਕਰ ਸਕਦਾ? ਤੁਹਾਡੇ ਨਾਲ ਵੀ ਕਿਸਾਨੀ ਅੰਦੋਲਨ ਵੇਲੇ ਅ, ਫਿਰਦੇ ਰਹੇ ਨੇ ਆਹ ਕੁਝ।
ਬਿਲਕੁਲ ਨਾ, ਬਿਲਕੁਲ ਨਹੀਂ, ਨਾ ਸਰਾਸਰ ਗਲਤ ਹੈ। ਨਹੀਂ ਨਹੀਂ ਨਹੀਂ, ਜੇ ਕੋਈ ਕਿਸੇ ਪੈਸੇ ਮੜਵਾਤੇ, ਉਹ ਪੰਜ ਦਸ ਹਜ਼ਾਰ ਉਹ ਬੰਦਾ ਫੰਡ ਦੇ ਜਾਂਦਾ, ਦੂਜੇ ਤੋਂ ਕਿਉਂ ਲਵਾਂਗੇ?
ਮੇਰੀ ਗੱਲ ਸਮਝ ਗਏ? ਹੁਣ ਸਾਡਾ ਮੇਰਾ ਅੰਦੋਲਨ ਚੱਲਦਾ, ਸੱਚੀ ਲੈ ਜੇ ਯਕੀਨ ਮੰਨੋ, ਇਸ ਵਿੱਚ ਮੌੜਾਂ ਵਿੱਚ ਅਠਾਰਾਂ ਕਰੋੜ ਰੁਪਈਆ ਕਿਸਾਨਾਂ ਦਾ, ਇੱਕ ਜੱਟ ਆੜਤੀ ਹੈ, ਇੱਕ ਬਾਣੀ ਆੜਤੀ ਹੈ, ਦੋਨਾਂ ਨੇ ਅਠਾਰਾਂ ਕਰੋੜ ਰੁਪਈਆ ਖਾ ਕੇ ਉਹ ਕਿਸਾਨ ਮੇਰੇ ਕੋਲੇ ਆ ਗਏ। ਤਾਂ ਆੜਤੀ ਨੇ ਕੀ ਸੁਨੇਹਾ ਦਿੱਤਾ? ਮੇਰੇ ਨਾਲ ਗੱਲ ਵੀ ਕਰੀ ਆ ਕੇ ਵੀ ਜੇ ਤੂੰ ਪਿੱਛੇ ਹਟ ਜਾ ਤੈਨੂੰ ਮੋਟਾ ਫੰਡ ਦੇ ਦੇਣਾ। ਕਹਿੰਦੇ ਨੇ ਕਹਿੰਦੇ ਨੇ ਕਿਉਂ ਨਹੀਂ ਲੋਕ? ਮੈਂ ਕਿਹਾ ਬਿਲਕੁਲ ਨਹੀਂ ਹਟਦਾ, ਅੰਦੋਲਨ ਜਿੱਤੀਏ ਨਾ ਜਿੱਤੀਏ, ਹਾਰ ਜਾਈਏ, ਕੁਝ ਨਹੀਂ ਹੁੰਦਾ, ਆਖਰੀ ਦਮ ਤੱਕ ਲੜਾਂਗੇ। ਸਾਡਾ ਕੱਲ ਦਾ ਪ੍ਰੋਗਰਾਮ ਸੀਗਾ ਉੱਥੇ, ਆਹ ਪ੍ਰੋਗਰਾਮ ਕਰਕੇ ਉਹ ਅਸੀਂ ਕੈਂਸਲ ਕਰਤਾ, ਕਿਉਂਕਿ ਵੀ ਲੋਕ ਅੱਜ ਇੱਥੇ ਆਉਣਗੇ, ਕੱਲ ਨੂੰ ਜਾਣੇ ਹੋਣਗੇ, ਅਗਲੀ ਮੀਟਿੰਗ ਦੇ ਵਿੱਚ ਮੋੜ ਵਾਲਾ ਪ੍ਰੋਗਰਾਮ ਦੇਵਾਂਗੇ।
ਇੱਕ ਇੱਕ ਸਵਾਲ ਹੈ, ਮਤਲਬ ਬੁੱਧੀ ਜਿਹੜੇ ਬੁੱਧੀਜੀਵੀ ਦੇਸ਼ ਪੱਧਰ ਤੇ ਜੇਲ੍ਹਾਂ 'ਚ ਬੰਦ ਹੈ, ਬੰਦੀ ਸਿੰਘ ਬੰਦ ਹੈ, ਪਰ ਭਾਨਾ ਤਾਂ ਨਾ ਤਾਂ ਉਹਨੂੰ ਬੁੱਧੀਜੀਵੀਆਂ ਦੀ ਕੈਟਾਗਰੀ 'ਚ ਲੈ ਸਕਦੇ ਨਾ ਬੰਦੀ ਸਿੰਘ ਵਾਲੇ 'ਚ, ਇਹ ਤੋਂ ਸਰਕਾਰ ਨੂੰ ਇੰਨਾ ਕੀ ਖਤਰਾ ਹੈ?
ਨਹੀਂ, ਬੁੱਧੀਜੀਵੀ ਐਂ ਬਣਦਾ, ਜਦੋਂ ਬੰਦਾ Facebook ਚਲਾਉਂਦਾ ਨਾ, ਉਹ ਗੱਲ ਕਹਿੰਦਾ ਪਬਲਿਕ ਦੇ ਹੋ ਜਾਂਦਾ, ਉਹ ਬੁੱਧੀਜੀਵੀ ਬਣ ਜਾਂਦਾ ਹੈਗਾ।
ਹਾਂ ਹਾਂ
ਮੇਰੀ ਗੱਲ ਸਮਝੇ ਨਾ ਸਮਝ ਕੇ? ਮੈਂ ਤੁਹਾਨੂੰ ਕਹੀ ਤਾਂ ਜਾਂਦਾ ਵੀ ਦੋ ਧਿਰਾਂ ਨੂੰ ਅੱਡੋ ਅੱਡੀ ਕਰਨਾ, ਮਜ਼ਦੂਰ ਇੱਕ ਪਾਸੇ ਕੱਢਣੇ ਨੇ ਤੇ ਜੱਟ ਇੱਕ ਪਾਸੇ ਕੱਢਣੇ ਨੇ।
ਹਾਂ।
ਇਹ ਚਾਲ ਹੈਗੀ ਸੈਂਟਰ ਸਰਕਾਰ ਦੀ, ਮੈਂ ਤੁਹਾਡੇ ਬਾਰ-ਬਾਰ ਕਹਿਣਾ।
ਇੱਕ ਚੀਜ਼ ਹੋਰ ਦੱਸ ਦਿਓ, ਅੱਜ ਕਿਸੇ ਦੇ ਫੋਨ ਦੇ ਉੱਪਰ ਰੁਲਦੂ ਸਿੰਘ ਮਾਨਸਾ ਇੱਥੇ ਆਏ ਨੇ, ਕਿਸੇ ਨੇ ਫੋਨ ਕਰਿਆ ਸੀ ਜਾਂ ਆਪ ਮੁਹਾਰੇ ਆਪਣੀ ਜਥੇਬੰਦੀ ਨਾਲ ਹਿੱਕ ਡਾ ਕੇ ਖੜੇ ਨੇ?
ਨਹੀਂ ਨਹੀਂ, ਮੈਨੂੰ ਇੱਥੋਂ ਸਰਪੰਚ ਸਾਹਿਬ ਨੇ ਫੋਨ ਕਰਿਆ ਸੀਗਾ।
ਹਾਂ
ਬਿਨਾ ਬਿਨਾ ਸੱਦੇ ਤੋਂ ਆਉਣਾ ਮਾੜੀ ਗੱਲ ਹੁੰਦੀ ਹੈ, ਸੱਚੀ ਲੈ।
ਹਾਂ
ਮੇਰਾ ਇੱਕ ਸੁਭਾਅ ਹੈ, ਮੈਨੂੰ ਉਦੋਂ ਵੀ ਪੱਤਰਕਾਰਾਂ ਨੇ ਪੁੱਛਿਆ ਵੀ ਜਾਏਗਾ, ਮੈਂ ਕਿਹਾ ਵੀ ਮੇਰੇ ਕੋਲੇ ਸੁਨੇਹਾ ਨਹੀਂ ਆਇਆ, ਮੇਰੇ ਵਰਕਰ ਜਾਣਗੇ ਤੇ ਮੈਂ ਉਹਨਾਂ ਨੂੰ ਕਹਿਤਾ ਵਗ ਜਾਓ। ਜੇ ਮੈਨੂੰ ਫੋਨ ਸੁਨੇਹਾ ਮੈਂ ਲਾ ਜਾਊ। ਮੈਂ ਇੱਥੋਂ ਦੇ ਸਰਪੰਚ ਸਾਹਿਬ ਨੇ ਮੈਨੂੰ ਰਾਤ ਨੂੰ ਫੋਨ ਕਰਿਆ ਕੱਲ, ਸ਼ਾਇਦ ਹਾਂ ਹਾਂ ਪਰਸੋਂ ਹੀ ਕਰਿਆ ਸ਼ਾਇਦ, ਵੀ ਪ੍ਰਧਾਨ ਜੀ ਜ਼ਰੂਰ ਆਓ। ਮੈਂ ਕਿਹਾ ਜਮਾ ਆਊਂਗਾ। ਮੈਂ ਉਹਦਾ ਮੇਰਾ ਕੋਈ ਤਕੜਾ ਕੰਮ ਸੀ ਅੱਜ, ਮਤਲਬ ਵਿਆਹ ਚੱਲ ਰਿਹਾ ਮੇਰੇ ਆਪਦੇ ਸਕੇ ਸਕੀਲਿਆਂ ਤੇ, ਮੈਂ ਛੱਡ ਕੇ ਆਇਆ, ਮੈਂ ਕਿਹਾ ਜਾਊਂਗਾ, ਆ ਗਿਆ।
ਤਾਂ ਹੁਣ ਹਿੱਕ ਡਾ ਕੇ ਖੜੇ ਹੋ ਪੂਰੀ ਜਥੇਬੰਦੀ ਨਾਲ ਜਿੰਨਾ ਚਿਰ ਰਿਹਾ ਨਹੀਂ ਹੁੰਦਾ।
ਸਾਰਾ ਮੋਰਚਾ ਖੜਾ, ਕੱਲਾ ਰੁਲਦੂ ਨਹੀਂ ਖੜਾ, ਸਾਰਾ ਮੋਰਚਾ ਖੜਾ। ਜਿੰਨਾ ਚਿਰ ਰਿਹਾ ਨਹੀਂ ਹੁੰਦਾ ਟਿਕ ਕੇ ਨਹੀਂ ਬੈਠਾਂਗੇ, ਠੀਕ ਹੈ ਨਾ ਗੱਲ? ਜਦੋਂ ਲੋਕਾਂ ਦਾ ਇਕੱਠ ਘਟਣ ਲੱਗਿਆ ਉਦੋਂ ਕਿੱਲੀ ਅਸੀਂ ਕੱਸ ਦਾਂਗੇ, ਤੂੰ ਚਿੰਤਾ ਨਾ ਕਰ।
ਹਾਂ, ਅੱਛਾ, ਵੀ ਇਕੱਠ ਘਟਣ ਨਹੀਂ ਦੇਣਾ।
ਨਾ ਨਾ, ਘੱਟ ਨਹੀਂ ਘਟਣਾ, ਜਦੋਂ ਘਟਣਾ ਦੇਖੋ ਉਦੋਂ ਘੱਟ ਕੱਸ ਦਾਂਗੇ।
ਆ ਖੁਸ਼ ਹੋ ਅੱਜ ਦੇਖ ਕੇ ਕਿ ਇੰਨਾ ਇਕੱਠ ਅੱਜ ਇੱਕ ਨੌਜਵਾਨ ਦੇ ਪਿੱਛੇ ਹੋਇਆ?
ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਵੀ ਇੰਨਾ ਇਕੱਠ ਹੋਊਗਾ, ਮੈਨੂੰ ਪਹਿਲਾਂ ਹੀ ਪਤਾ ਸੀ ਹੋਊਗਾ।
ਹਾਂ, ਪਤਾ ਹੀ। ਬਹੁਤ ਬਹੁਤ ਧੰਨਵਾਦ ਪ੍ਰਧਾਨ, ਆ ਕੇ ਗਏ ਹੋ, ਦੇਖ ਕੇ ਗਏ ਹੋ
ਹਾਂ, ਮੈਂ ਰਾਤ ਇੱਥੇ ਆ ਕੇ ਗਿਆ। ਹਾਂ, ਮੈਂ ਜਾਂਦਾ ਦਾ ਦੇਖ ਕੇ ਮੈਂ ਉਹਦੇ ਮੈਂ ਹੋਊਗਾ ਇਕੱਠ।
ਜੀ।
ਮਤਲਬ ਧੰਨਵਾਦ, ਸਤਿ ਸ੍ਰੀ ਅਕਾਲ।
ਬਹੁਤ ਬਹੁਤ ਧੰਨਵਾਦ।